ਮੈਂ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ, ਮੈਨੂਫੈਕਚਰਿੰਗ ਹੱਬ ਬਣਨ ਜਾ ਰਿਹਾ ਹਿੰਦੁਸਤਾਨ। ਜੋ ਮੈਂ ਹਿੰਦੁਸਤਾਨ ਜਿਹੜੀ ਚੀਜ਼ਾਂ ਬਾਹਰ ਮੰਗਾਉਂਦਾ ਬਾਹਰੋਂ ਮੰਗਾਉਂਦਾ ਸੀ, ਉਹ ਆਉਣ ਵਾਲੇ ਪੰਜ ਸਾਲਾਂ 'ਚ ਸਾਰੀਆਂ ਖਤਮ ਹੋ ਜਾਣਗੀਆਂ, ਸਾਰੀਆਂ ਹਿੰਦੁਸਤਾਨ ਦੇ ਵਿੱਚ ਮੈਨੂਫੈਕਚਰ ਹੋਣਗੀਆਂ। ਸ਼ੇਅਰ ਜਿਹੜੇ ਲੋਕ ਨੇ, ਸ਼ੇਅਰ ਮਾਰਕੀਟ, ਉਹ ਮੋਦੀ ਜੀ ਦੀ ਨੀਤੀ ਨੂੰ ਦੇਖਦੇ, ਅੰਮ੍ਰਿਤਕਾਲ ਨੂੰ ਦੇਖਦੇ ਹੋਏ ਮੈਨੂਫੈਕਚਰਿੰਗ ਸ਼ੇਅਰ ਤੱਕ ਕੱਢ ਰਹੀਆਂ ਨੇ, ਕਿਉਂਕਿ ਸਾਡਾ ਇੰਡੀਆ ਆਉਣ ਵਾਲੇ ਟਾਈਮ 'ਚ ਮੈਨੂਫੈਕਚਰਿੰਗ ਹੱਬ ਬਣਨਾ। ਜਿਹੜਾ ਅਸੀਂ ਚੀਜ਼ਾਂ ਬਾਹਰੋਂ ਮੰਗਾਉਂਦੇ ਸੀ, ਇਸ ਟਾਈਮ ਸਾਡੇ ਦੇਸ਼ 'ਚ ਅਠਾਨਵੇਂ ਪਰਸੈਂਟ ਮੋਬਾਈਲ ਮੈਨੂਫੈਕਚਰਿੰਗ ਹੋ ਰਿਹਾ। ਜਿਹੜਾ ਅਸੀਂ ਸਾਰਾ ਮੰਗਵਾਉਂਦੇ ਸੀ, ਜਿਹੜੇ ਹਥਿਆਰ ਮੰਗਵਾਉਂਦੇ ਸੀਗੇ, ਹਥਿਆਰ ਇੰਨੇ ਮੰਗਵਾਉਂਦੇ ਸੀ, ਸਾਰੇ ਬਾਹਰੋਂ ਮੰਗਵਾਉਂਦੇ ਸੀ। ਅਸੀਂ ਡਿਪੈਂਡੈਂਟ ਸੀਗੇ ਵੀ ਜਿਹੜੇ ਬਾਹਰੋਂ ਦੇਣਗੇ ਤਾਂ ਸਾਡੇ ਕੋਲ ਹਥਿਆਰ ਆ ਜਾਣਗੇ, ਨਹੀਂ ਤਾਂ ਅਸੀਂ ਸਾਡੀ ਸੈਨਾ ਖਾਲੀ ਬੈਠੀ ਹੈ। ਉਹ ਹਥਿਆਰ ਸਾਰੇ ਸਾਡੇ ਭਾਰਤ ਦੇ ਵਿੱਚ ਬਣ ਰਹੇ ਨੇ ਔਰ ਬੜੀ ਤਰੱਕੀ ਨਾਲ ਬਣ ਰਹੇ ਨੇ, ਬੜੇ ਮਜ਼ਬੂਤ ਬਣ ਰਹੇ ਨੇ।
ਕੀ ਲੱਗਦਾ ਦੋ ਹਜ਼ਾਰ ਚੌਵੀ ਦੇ ਵਿੱਚ ਸਾਫ਼
ਚੌਵੀ ਦੇ ਵਿੱਚ ਦੇਖੋ, ਇਹ ਪਹਿਲਾ ਇਲੈਕਸ਼ਨ ਹੈ ਹਿੰਦੁਸਤਾਨ ਦੇ ਵਿੱਚ ਜਿਹਦਾ ਰਿਜ਼ਲਟ ਆ ਚੁੱਕਿਆ, ਇੱਕ ਅਨਾਉਂਸਮੈਂਟ ਬਾਕੀ ਹੈ। ਇਹ ਜਿੱਦਣ ਦੇ ਮੈਂ ਹੋਸ਼ ਸੰਭਾਲੀ ਹੈ, ਜਿੱਦਣ ਦੀ ਮੈਂ ਗੱਲ ਕਰ ਰਿਹਾ ਲੋਕਾਂ ਨਾਲ, ਉਹ ਕਹਿੰਦੇ ਪਹਿਲੀ ਵਾਰ ਹੈ ਵੀ ਜਦ ਮੋਦੀ ਸਰਕਾਰ ਬਣ ਚੁੱਕੀ ਹੈ, ਐਲਾਨ ਹੋਣਾ ਬਾਕੀ ਹੈ।
ਚਾਰ ਸੌ ਪਾਰ?
ਪੱਕਾ ਜੀ, ਚਾਰ ਸੌ ਪਾਰ ਗਰੰਟਡ। ਲੋਕਾਂ ਦੀ ਲੋਕਾਂ ਦੀ ਭਾਵਨਾ, ਰਾਮ ਮੰਦਿਰ ਦੇ ਬਣਾਉਣ ਨਾਲ ਲੋਕਾਂ ਦੀ ਭਾਵਨਾ, ਦੇਸ਼ ਨੂੰ ਮਜ਼ਬੂਤ ਕਰਨ ਨਾਲ। ਸਾਡੇ ਬੱਚੇ ਬਾਹਰਲੇ ਦੇਸ਼ਾਂ 'ਚ ਫਸ ਜਾਂਦੇ ਨੇ ਤੇ ਦੂਜੇ ਦੇਸ਼ ਉਹਨਾਂ ਨੂੰ ਛੱਡ ਦਿੰਦੇ ਨੇ, ਆਪਣੀ ਸਥਿਤੀ ਤੇ ਛੱਡ ਦਿੰਦੇ ਨੇ, ਪਰ ਭਾਰਤ ਇੱਕ ਇਹੋ ਜਿਹਾ ਦੇਸ਼ ਹੈ ਜਿਹੜਾ ਆਪਣੇ ਬਾਹਰਲੇ ਬੱਚਿਆਂ ਦੀ, ਬਾਹਰਲੇ ਨਾਗਰਿਕਾਂ ਦੀ ਵੀ ਸੁਰੱਖਿਆ ਯਕੀਨੀ ਬਣਾਉਂਦਾ। ਪਿੱਛੇ ਦੇਖਿਆ ਯੂਕਰੇਨ ਯੁੱਧ ਦੇ ਵਿੱਚ ਭਾਰਤ ਦੀ ਸਾਡੀ ਵਿਦੇਸ਼ ਨੀਤੀ ਕਿੰਨੀ ਕਾਮਯਾਬ ਹੈ ਵੀ ਸਾਡੇ ਪਾਕਿਸਤਾਨ ਦੇ ਲੋਕ ਵੀ ਭਾਰਤ ਦਾ ਤਿਰੰਗਾ ਝੰਡਾ ਲਾ ਕੇ ਨਿਕਲੇ ਨੇ। ਇਹ ਇੱਕ ਐਗਜ਼ਾਮਪਲ ਹੈ, ਭਾਰਤ ਮਜ਼ਬੂਤ ਦੇਸ਼ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿਸ਼ਵ ਗੁਰੂ ਬਣੇਗਾ ਔਰ ਵਿਸ਼ਵ ਦੀ ਅਗਵਾਈ ਕਰੇਗਾ।